ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਸ਼ੁਰੂਆਤ। ਸੋ ਇਸ ਟਾਈਮ ਹੋ ਚੁੱਕਾ ਜੀ ਸ਼ਾਮ ਦਾ ਟਾਈਮ ਤੇ ਅੱਜ ਤਕਰੀਬਨ ਸ਼ੀਤਲ ਮਾਤਾ ਦਾ ਮੰਦਿਰ ਹੈ, ਉੱਥੇ ਆਪਣੇ ਮੱਥਾ ਟੇਕਣ ਜਾਣਾ ਹੈ ਗੁਲਗੁਲਿਆਂ ਦਾ, ਜਿਵੇਂ ਸਾਨੂੰ ਸਾਰੇ ਪਤਾ ਹੈ ਮੱਥਾ ਟੇਕਦਾ ਹੈ। ਤੇ ਹੁਣ ਆਪਾਂ ਉੱਥੇ ਜਾ ਰਹੇ ਹਾਂ ਤੇ ਬਾਕੀ ਬੱਚੇ ਨਾਲ ਤਿਆਰ ਹੋਣ ਲੱਗੇ ਪਏ ਨੇ, ਸਾਰੇ ਆਪਣੇ ਨਾਲ ਜਾਣਗੇ। ਤੇ ਅੱਗੇ ਜਾ ਕੇ ਤੁਹਾਨੂੰ ਮੰਦਿਰ ਜੋ ਤਕਰੀਬਨ ਤੁਹਾਨੂੰ ਸਾਰਾ ਮੰਦਿਰ ਦਿਖਾਵਾਂਗੇ, ਮੰਦਿਰ ਕਿਵੇਂ ਬਣਿਆ ਹੋਇਆ, ਕੀ ਚੀਜ਼ ਹੈ, ਕਿੱਥੇ ਮਾਤਾ ਦਾ ਮੰਦਿਰ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਫਿਲਹਾਲ ਸਾਡਾ ਬਲੌਗ ਨਾਲ ਬਣੇ ਰਹੋ ਤੇ ਜਿਹੜੇ ਬਲੌਗ ਤੇ ਨਵੇਂ ਆਏ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਤੇ ਚੱਲਦੇ ਹਾਂ ਸ਼ੀਤਲਾ ਮਾਤਾ ਮੰਦਿਰ ਕਾਲਵਨ।
ਗੋਡਿਆਂ 'ਚ ਸੀਟ ਛੋਟੀ ਹੈ, ਸੀਟ ਨਹੀਂ ਪਿੱਛੇ ਹੁੰਦੀ।
ਅੱਛਾ, ਚਲ ਕੋਈ ਨਾ, ਬਹਿ ਜਾ ਪਿੱਛੇ ਬਹਿ ਜਾ।
ਹੁੰਦੀ ਨਹੀਂ ਜੀ, ਕਰਨੀ ਹੈ ਕਰ ਲੈ ਪਰ।
ਹੁੰਦੀ ਨਹੀਂ।
ਹੁੰਦੀ ਹੈ।
ਹੋ ਰਹੀ ਹੈ, ਖਰਾਬ ਤਾਂ ਹੋ ਰਹੀ ਹੈ, ਟੁੱਟ ਕੇ ਤਾਂ ਰਹੀ ਹੈ।
ਚੱਲ ਕੋਈ ਨਾ, ਬਹਿ ਜਾਓ।
ਕਿੱਥੇ ਜਾ ਰਹੇ ਹੋ ਤੁਸੀਂ ਹੁਣ?
ਖਾਣ ਪੀਣ।
ਹੈਂ?
ਮੇਲੇ 'ਚ ਜਾ ਰਹੇ ਹਾਂ।
ਕਿਹੜਾ ਮੇਲਾ ਦੇਖਿਆ ਤੂੰ? ਹੈਂ? ਮਾਤਾ ਦਾ ਮੇਲਾ। ਮਾਤਾ ਦਾ ਮੇਲਾ ਕਿਹੜਾ ਹੁੰਦਾ? ਕਾਲ ਵਾਲਾ ਮੇਲਾ।
ਉਹ ਵੀ ਮਾਤਾ ਹੀ ਹੈ।
ਬਾਸੜੀਆ ਸ਼ੀਤਲਾ ਮਾਤਾ ਦਾ ਮੰਦਿਰ, ਸ਼ੀਤਲਾ ਦਾ ਮੱਥਾ ਟੇਕਣਾ। ਕੀ ਦੇਣਾ?
ਗਾਇਸ, ਅੱਜ ਆਪਾਂ ਮੇਲਾ ਵੇਖਣਾ
ਹੈ ਗਾਇਜ਼ ਵੀਰੇ, ਆਜੋ ਗਾਇਜ਼ ਵੀਰੇ। ਹਾਂਜੀ, ਪਹੁੰਚ ਗਏ ਅਸੀਂ ਸ਼ੀਤਲਾ ਮਾਤਾ ਦੇ ਮੰਦਿਰ 'ਚ ਦਰਸ਼ਨ ਕਰਨੇ, ਮਾਤਾ ਦਾ ਮੱਥਾ ਟੇਕਣ। ਪਹੁੰਚ ਗਏ ਜੀ ਸ਼ੀਤਲਾ ਮਾਤਾ ਦਾ ਜੋ ਮੁੱਖ ਦਵਾਰ ਹੈ, ਸ਼ੀਤਲਾ ਮਾਤਾ ਮੰਦਿਰ ਆਪਕਾ ਹਾਰਦਿਕ ਸਵਾਗਤ ਕਰਦਾ ਜੀ। ਇਸ ਤੋਂ ਅੱਗੇ ਤਕਰੀਬਨ ਜੋ ਸ਼ੀਤਲਾ ਮਾਤਾ ਮੰਦਿਰ ਦੀ ਹੋਂਦ ਹੈ ਉਹ ਸਟਾਰਟ ਹੋ ਜਾਂਦੀ ਹੈ। ਇੱਥੋਂ ਮੰਦਿਰ ਦੀ ਜਗ੍ਹਾ ਸਟਾਰਟ ਹੋ ਗਈ ਤੇ ਆਪਾਂ ਚੱਲਦੇ ਹਾਂ, ਪਹਿਲਾਂ ਮਾਤਾ ਦੇ ਮੱਥਾ ਟੇਕਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਬਾਕੀ ਮੰਦਿਰ ਆਪਾਂ ਦਿਖਾਉਣੇ ਕਿੰਨਾ ਕੁ ਮੰਦਿਰ ਹੈ, ਕੀ ਕੁਛ ਹੈ। ਆ ਬੰਦੇ ਖਾਂਦੇ ਫੜ ਲਏ ਮਾਤਾ ਦੇ ਮੰਦਿਰ ਵਿੱਚ ਮਗਰੋਂ ਚੋਰੀ ਚੋਰੀ। ਹਾਂ ਨਾ ਆਏਗਾ ਤੂੰ, ਆਏਗਾ ਤੂੰ ਨਾ ਆਏਗਾ, ਲੁਕ ਲੁਕ ਖਾਣੇ ਆਉਣਾ। ਹੈਂ? ਹਾਂ ਬਈ, ਤੂੰ ਕਿੱਥੇ ਖਾਂਦਾ ਫਿਰਦਾ ਹੈ? ਹੈਂ? ਪਹੁੰਚ ਗਏ ਸ਼ੀਤਲਾ ਮਾਤਾ ਦੇ ਮੰਦਿਰ ਦਾ, ਜੋ ਜਿੱਥੇ ਆਪਾਂ ਦਰਸ਼ਨ ਦੀਦਾਰੇ ਕਰਨੇ ਸ਼ੀਤਲਾ ਮਾਤਾ ਮੰਦਿਰ ਦਾ। ਆਹ ਸਾਰਾ ਪੰਡਾਲ ਬਣਿਆ ਹੋਇਆ ਤੇ ਆਪਾਂ ਚੱਲਦੇ ਹੁਣ ਅੱਗੇ ਸ਼ੀਤਲਾ ਮਾਤਾ ਮੰਦਿਰ ਤੁਹਾਨੂੰ ਦਾ ਕਰਾਉਂਦੇ ਦਰਸ਼ਨ। ਤੇ ਬਾਕੀ ਭੀੜ ਬਹੁਤ ਹੈ ਇਸ ਟਾਈਮ, ਸੰਗਤ ਕਾਫੀ ਦੂਰ ਤੱਕ ਖੜੀ ਹੈ।
ਹੈਂ? ਮੱਥਾ ਟੇਕਣ ਵਾਸਤੇ ਆਏ ਨਾ ਖਰਾਬ ਕਰੋ।
ਮਾਸੀ ਦੇ।
ਹੈਂ?
ਉਹ ਤਾਂ ਹੁਣ ਡਿੱਗੀਆਂ।
ਆਏ ਨਹੀਂ ਡਿੱਗਿਆ ਕਰਦੇ, ਪ੍ਰਸ਼ਾਦ ਹੈ ਮਾਤਾ ਦਾ। ਹੈਂ? ਚਲੋ।
ਤੁਸੀਂ ਵੀ ਡੇਕ ਲਓ।
ਹੈਂ?
ਤੁਸੀਂ।
ਮੈਂ ਤਾਂ ਫਿਰ ਨਾਲ ਹੀ ਟੇਕਾਂ ਇਕੱਠੇ। ਚਲੋ ਜੀ ਚਲੋ, ਅੱਗੇ ਵਧੋ। ਚਲੋ ਜੀ, ਓਏ ਚਲੋ।
ਚੱਲਦੇ ਆ।
ਹੈਂ?
ਚੱਲਦੇ ਆ।
ਤੂੰ ਵੀ ਚੱਲੇਗਾ? ਅੱਛਾ, ਤੈਂ ਵੀ ਮੱਥਾ ਟੇਕਣਾ ਹੈ। ਚਲੋ। ਬਾਕੀ ਸ਼ੀਤਲਾ ਮਾਤਾ ਮੰਦਿਰ ਲਵੇ ਹੁਣ ਆਪਾਂ ਪਹੁੰਚ ਗਏ, ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ। ਆਪਾਂ ਹੁਣ ਕਰਦੇ ਹਾਂ ਦਰਸ਼ਨ ਦੀਦਾਰੇ ਤੇ ਨਾਲੇ ਮਾਤਾ ਦਾ ਮੰਦਿਰ ਦਿਖਾਉਂਦੇ ਤੁਹਾਨੂੰ, ਬਾਕੀ ਦੇ ਆਲੇ ਦੁਆਲੇ ਦਿਖਾਉਂਦੇ ਆ ਤੇ ਬਾਕੀ ਉਸ ਤੋਂ ਬਾਅਦ ਦੇਖਦੇ ਹਾਂ ਜੀ। ਓਏ ਆ ਜਾ ਹੁਣ। ਵਾਹ ਜੀ ਵਾਹ, ਮਜ਼ਾ ਦੇ ਲੋ, ਮਜ਼ਾ ਦੇ। ਆਹੋ। ਹੱਥ ਜਾਂਦੇ ਨੇ ਫਿਰ, ਹੱਥ ਜਾਂਦੇ ਨੇ ਤੁਹਾਡੇ। ਹੈਂ? ਚਲੋ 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 ਜੀ, ਚਲੋ ਚਲੋ। ਇਸ ਟਾਈਮ ਆਪਾਂ ਜੋ ਸ਼ੀਤਲਾ ਮਾਤਾ ਦਾ ਮੰਦਿਰ ਹੈ ਨਾ, ਉੱਥੇ ਬਿਲਕੁਲ ਉੱਪਰਲੀ ਸਾਈਡ ਆ। ਇੱਥੇ ਵੀ ਮਾਤਾ ਦੇ ਤਕਰੀਬਨ ਦੋ ਤਿੰਨ ਮੰਦਿਰ ਜਿਹੇ ਬਣੇ ਹੋਏ ਨੇ ਛੋਟੇ ਛੋਟੇ, ਤੇ ਜਿੱਥੇ ਸੰਗਤ ਆ ਕੇ ਮੱਥਾ ਟੇਕਦੀ ਹੈ। ਤੇ ਸ਼ੀਤਲਾ ਮਾਤਾ ਪ੍ਰਾਚੀਨ ਮੂਰਤੀ ਮਾਤਾ ਦਾ ਮੰਦਿਰ ਹੈ। ਇੱਥੇ ਵੀ ਇਹ ਮਾਤਾ ਦਾ ਮੰਦਿਰ ਜਿਹੜਾ ਉੱਪਰਲੀ ਸਾਈਡ, ਜਿੱਥੇ ਸ਼ੀਤਲਾ ਮਾਤਾ ਦਾ ਮੰਦਿਰ ਬਿਲਕੁਲ ਉਹਦੇ ਉੱਪਰਲੀ ਸਾਈਡ ਬਣਿਆ ਹੋਇਆ। ਜਦੋਂ ਵੀ ਸੰਗਤ ਇਸ ਜਗ੍ਹਾ ਤੇ ਆਉਂਦੀ ਹੈ ਤਾਂ ਇੱਥੇ ਵੀ ਮੱਥਾ ਜ਼ਰੂਰ ਟੇਕਿਆ ਕਰੋ। ਹੈਂ? ਇਹ ਮਾਤਾ ਦਾ ਸ਼ਿੰਗਾਰ ਕਰੀ ਫਿਰਦੀਆਂ ਨੇ ਪਹਿਲੀ ਹੈ, ਭੱਜ ਗਈਆਂ ਮਾਤਾ ਰਾਣੀਆਂ। ਤੇ ਇਹ ਸਾਈਡ ਆ ਗਈ ਮਦਾਨਣ ਮਾਤਾ। ਇੱਧਰ ਮੁਰਗੇ ਵੀ ਬੈਠੇ ਨੇ, ਮੁਰਗੇ ਚਾੜੇ ਹੋਏ ਨੇ ਕਿਸੇ ਦੇ ਪ੍ਰਸ਼ਾਦ। ਤੇ ਇੱਧਰ ਛੋਟਾ ਜਿਹਾ ਬੱਕਰਾ ਇਹ ਚਾੜ ਰੱਖਿਆ, ਦੇਖ ਕਿਵੇਂ ਦੇਖਣ ਲੱਗ ਰਿਹਾ। ਇਹ ਜਿਵੇਂ ਸੁੱਖ ਜਿਹਦੀ ਪੂਰੀ ਹੋ ਜਾਂਦੀ ਹੈ, ਉਹ ਹਰੇਕ ਸੁੱਖ ਆਪਦੀ ਪੂਰੀ ਚਾੜਦਾ। ਕੋਈ ਕੁਛ ਦੇ ਕੇ ਜਾਂਦਾ, ਕੋਈ ਕੁਛ ਦੇ ਕੇ ਜਾਂਦਾ, ਕੋਈ ਪ੍ਰਸ਼ਾਦ ਦੇ ਕੇ ਜਾਂਦਾ। ਜਿਵੇਂ ਜਿਵੇਂ ਅਗਲਾ ਸੁੱਖ ਸੁੱਖਦਾ, ਸਾਰੇ ਉਹ ਮਦਾਨਣ ਮਾਤਾ ਤੇ ਆ ਕੇ ਮੱਥਾ ਟੇਕਦਾ। ਤੇ ਆਪਾਂ ਹੁਣ ਇਸ ਤੇ ਮੱਥਾ ਟੇਕਦੇ ਹਾਂ, ਫਿਰ ਉਸ ਤੋਂ ਬਾਅਦ ਅਗਲਾ ਮੰਦਿਰ ਇੱਕ ਹੋਰ ਹੈ, ਉਸ ਤੇ ਆਪਾਂ ਫਿਰ ਚੱਲਾਂਗੇ। ਮਦਾਨਣ ਮਾਤਾ ਦਾ ਮੱਥਾ ਟੇਕਣ ਦੇ ਸਾਰ ਇਸ ਸਾਈਡ ਬਣਿਆ ਹੋਇਆ ਜੀ ਕਾਲੀ ਦੇਵੀ ਮਾਤਾ ਦਾ ਮੰਦਿਰ। ਤੇ ਆਓ ਹੁਣ ਆਪਾਂ ਮਾਤਾ ਦੇ ਮੱਥਾ ਟੇਕਦੇ ਹਾਂ ਮਾਤਾ ਦੇ ਮੰਦਿਰ 'ਚ। ਕਾਲੀ ਮਾਤਾ ਦਾ ਮੰਦਿਰ ਇਹ।
ਤੇ ਬਾਕੀ ਜਿਹੜਾ ਕੋਈ ਮੱਥਾ ਟੇਕਦਾ, ਕੋਈ ਸੁੱਖ ਸੁੱਖਦਾ, ਇੱਥੇ ਆ ਕੇ ਮਿੱਟੀ ਕੱਢਦਾ, ਕੋਈ ਇੱਥੇ ਕਹੀ ਨਾਲ ਮਿੱਟੀ ਕਢਵਾ ਲੈਂਦਾ, ਕੋਈ ਆਪਦੇ ਆਪ ਕੱਢ ਲੈਂਦਾ। ਪਹਿਲਾਂ ਤਕਰੀਬਨ ਤੁਹਾਨੂੰ ਦੱਸ ਦਈਏ, ਇਹ ਛੱਪੜ ਕਾਫੀ ਵੱਡਾ ਸੀ, ਇੱਥੇ ਕੱਚਾ ਸੀ, ਲੋਕ ਆਪਣੇ ਹੱਥਾਂ ਨਾਲ ਮਿੱਟੀ ਕੱਢਦੇ ਸੀਗੇ। ਹੁਣ ਇਹ ਜਗ੍ਹਾ ਸਿਰਫ ਮਿੱਟੀ ਕੱਢਣ ਵਾਸਤੇ ਨਾ ਥੋੜੀ ਜਿਹੀ ਥਾਂ ਕੱਚੀ ਰੱਖਤੀ, ਬਾਕੀ ਤਕਰੀਬਨ ਸਾਰਾ ਇਹ ਆਲੇ ਦੁਆਲੇ ਪੱਕਾ ਕਰਤਾ। ਮਾਤਾ ਦਾ ਜੋ ਆਪਣੇ ਮੱਥਾ ਟੇਕਿਆ, ਇਹਦਾ ਦਰਸ਼ਨ ਦੀਦਾਰੇ ਕਰਿਆ, ਇਹ ਨਾਲ ਸੋਨੂੰ ਵੀ ਕਰਾਤੀ। ਹੁਣ ਵੜ ਗਏ ਬੱਚੇ ਬਾਜ਼ਾਰ ਦੇ ਵਿੱਚ। ਹੈਂ, ਕੀ ਇਹ ਬਣਵਾਓਗੇ? ਟੈਟੂ ਬਣਵਾਉਣੇ ਨੇ? ਹੈਂ,
ਵੈਸੇ ਦੇਖਦੇ ਸੀ।
ਮਾਤਾ ਕੋਈ ਸ਼ੌਂਕ ਜਾਗ ਗਿਆ ਹੋਵੇ।
ਵੱਡਾ ਵੱਡਾ ਹੋ ਕੇ ਲਿਖਵਾਵਾਂਗੇ। ਆਹ ਬਾਂਹ ਤੇ ਭਰਾ ਲੂੰ।
ਅੱਛਾ ਅੱਛਾ, ਪਰ ਹੁਣ ਨਹੀਂ ਲਿਖਾਉਣਾ। ਤੁਰੇ ਜਾਂਦੇ ਨੇ ਤਾਂ ਕਿਸੇ ਨੂੰ ਕੋਈ ਚੀਜ਼ ਪਸੰਦ ਨਹੀਂ ਆ ਰਹੀ।
ਕਿੱਡੇ ਕਿੱਡੇ ਟੈਡੀ।
ਹਾਂ, ਟੈਡੀ।
ਅਰੇ
ਹੈਂ, ਹਾਂ,
ਨਹੀਂ, ਮੈਨੂੰ ਆਵਲਾ ਨਹੀਂ ਚਾਹੀਦਾ।
ਬਸ ਫੇਰ ਨਹੀਂ ਚਾਹੀਦਾ।
ਫਿਰ ਚਲੋ, ਜੇ ਕੁਝ ਲੈਣਾ ਹੀ ਨਹੀਂ ਹੈ। ਹਾਂ,
ਨਹੀਂ, ਬਲੈਕ ਵਾਲਾ ਨਹੀਂ।
ਲੈ ਲਓ, ਐਂ ਕਰੋ ਨਾ, ਲੈ ਲਓ, ਫਿਰ ਵੀ ਤਿੰਨੇ ਲੈ ਲਓ, ਕੁਛ ਨਹੀਂ ਹੁੰਦਾ, ਲੈ ਲਓ। ਫਿਰ ਘਰੇ ਜਾ ਕੇ ਮੈਨੂੰ ਪਤਾ ਫਿਰ ਉਹ ਕਰਨਗੇ ਇਹ, ਉਹ ਫਿਰ ਅਲੱਗ ਖਾ ਲੈਣਗੇ।
ਖਾਣਗੇ ਵੀ ਫਿਰ।
ਇਹਨਾਂ ਨੇ ਕੁਝ ਹੋਰ ਲੈਣਾ ਵੀ।
ਹਾਂ, ਚੱਲ ਲੈ ਲਓ ਤਿੰਨ ਤਾਂ। ਅਰੇ ਕੀ ਫਿੱਟ ਕਰਕੇ ਆਇਆ ਹੁਣ?
ਮੈਨੂੰ ਇੱਕ ਬੋਤਲ ਬਾਹਲੀ ਘੈਂਟ ਲੱਗੀ, ਬੋਤਲ ਜੀ ਸੀਗੀ, ਬਾਹਲੀ ਘੈਂਟ ਲੱਗੀ ਮੈਨੂੰ।
ਹੈਂ, ਅੱਛਾ, 20 ਵਾਲੇ। ਤੂੰ ਵੀ ਜੂਸ ਪੀਵੇਂਗਾ ਬਈ? ਕਿਉਂ? ਹੈ ਇਹਦੇ ਨਾਲ?
ਸਿਹਤ ਬਣੂਗੀ।
ਤੁਸੀਂ ਬੋਤਲਾਂ ਹੀ ਦਵਾ ਦਿਓ ਜਿਹੜੀਆਂ ਅਸੀਂ ਗਈਆਂ ਸੀ।
ਕਲਰਫੁਲ। ਉਹਦਾ ਤਾਂ ਰੇਟ ਘਟਾਉਣ ਲੱਗ ਗਏ ਵਿਚਾਰੇ ਨੇ 10 ਰੁਪਏ ਮਸਾਂ, ਕਹਿੰਦਾ ਇੰਨੇ ਘੱਟ ਕਰ ਲੈ ਲੈ।
ਹਾਂ, ਵਿੱਚ ਲਗਾ 100 ਦੀ ਹੋਣੀ ਦੀ ਹੋਣੀ ਫਿਰ ਹਨਾ।
ਅਰੇ ਨਹੀਂ ਸੀ, ਉਹ 100 ਰੁਪਏ ਦੀਆਂ ਹੁੰਦੀਆਂ ਨੇ, ਉਹ ਹੀ ਮਹਿੰਗੇ ਮੇਲਿਆਂ 'ਚ ਤਾਂ ਊਂ ਮਹਿੰਗੀ ਹੁੰਦੀ ਹੈ ਚੀਜ਼।
ਮੇਲੇ ਹੈ
ਓ ਯਾਰ, ਆਪਾਂ ਕਿੱਥੋਂ ਖਰੀਦ ਲਾਂਗੇ ਮੇਲੇ ਤਾਂ? ਆਪਾਂ ਕਿੱਥੇ ਨਾਈਕੀ ਐਡੀਡਾਸ ਦੀਆਂ ਬੋਤਲਾਂ ਲੈਣ ਵਾਲੇ
ਚੱਲ ਕੋਈ ਨਾ ਹੁਣ, ਚੱਲ ਕੋਈ ਨਾ, ਯਾਦ ਰੱਖੋ ਹੁਣ ਜਿੱਦੇ ਕੋਈ ਕਹਾਣੇ ਗਿਆ।
ਨਾਈਕੀ ਐਡੀਡਾਸ ਦੀ ਕਿਹੜੀ ਬੋਤਲ ਹੁੰਦੀ ਹੈ ਬਈ?
ਆਂਦੀਆਂ ਨੇ ਸ਼ੋਰੂਮ ਤੇ ਪਈਆਂ ਨੇ, ਮੈਂ ਦੇਖੀਆਂ ਨੇ, ਸ਼ੋਰੂਮ ਤੇ ਹੁੰਦੀਆਂ ਨੇ।
ਮਿਲਟਨ ਦੀ ਤਾਂ ਹੁੰਦੀ ਹੈ। ਅਰੇ ਉਹ ਨਹੀਂ ਹੁੰਦੀਆਂ, ਉਹ ਤਾਂ ਹੀ ਹੁੰਦੀਆਂ ਹੁੰਦੀਆਂ ਫਿਰ। ਬਾਕੀ ਬਈ ਪਤਾ ਨਹੀਂ।
ਕੋਈ ਨਹੀਂ, ਸੁਪਰੀਮ ਦੀ ਉਹ ਲਾਲ ਲਾਲ ਦੀ ਆ।
ਮਿਲਟਨ, ਹਾਂ।
ਸੁਪਰੀਮ ਵੀ ਹੁੰਦੀ ਹੈ ਜਿਹੜੀ ਵੱਡੇ ਲੋਕ ਇਸਤੇਮਾਲ ਕਰਦੇ ਨੇ, ਜਿਹੜੀ ਆਪਣੇ ਘਰ ਦੇ ਕਰਦੇ ਨੇ।
ਅੱਛਾ, ਆਪਾਂ ਬ੍ਰਾਂਡਡ ਚੀਜ਼ਾਂ ਦਾ ਬਿਨਾਂ ਕੋਈ ਚੀਜ਼ ਨਹੀਂ ਨਾ ਯੂਜ਼ ਕਰਦੇ।
ਤੇ ਉਹਦੇ 4-500 ਤੋਂ ਘੱਟ ਦੀ ਤਾਂ ਬੋਤਲ ਹੁੰਦੀ ਹੀ ਨਹੀਂ।
ਨਾ ਹੀ ਆਪਾਂ ਨੂੰ ਮੇਲਿਆਂ 'ਚ ਚੀਜ਼ਾਂ ਚੰਗੀਆਂ ਲੱਗਦੀਆਂ ਨੇ। ਕੋਈ ਇੱਕ ਵੀ ਚੀਜ਼ ਨਹੀਂ।
4-500 ਤੋਂ ਨਾ ਉਹੀ ਸ਼ਾਪਿੰਗ ਕਰਕੇ ਉਹਨੇ 4-500 ਦੀ ਆਪਣੇ ਨਾਲ 4-5 ਹਜ਼ਾਰ ਚ ਥੱਲੇ ਉਤਰਨਾ।
ਹੋਰ।
4-5 ਹਜ਼ਾਰ ਤੋਂ ਥੱਲੇ।
ਠੀਕ ਆ, ਸਾਡਾ ਸੋਹਣਾ ਟਾਈਮ ਜਿਹਾ ਜਿਹਾ ਲੰਘੀ ਜਾਂਦਾ, ਤੁਸੀਂ ਦਵਾਇਆ ਕਰੋ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਸਾਨੂੰ।
ਬ੍ਰਾਂਡਡ ਸ਼ੂਜ਼, ਬ੍ਰਾਂਡਡ ਖੁੰਡੀਆਂ।
ਜਿਹੇ ਜਿਹੀਆਂ ਤੁਸੀਂ ਦਵਾਈਆਂ ਨੇ।
ਕਿਉਂ, ਜਿਹੀਆਂ ਜਿਹੀਆਂ ਤੁਸੀਂ ਦਵਾਈਆਂ ਹੋਈਆਂ ਜੀ ਅਸੀਂ ਦਵਾਵਾਂਗੇ।
ਅਸੀਂ ਤਾਂ ਫਿਰ ਜਹੀ ਜਮਾ ਅਸੀਂ ਤਾਂ ਉਹਦਾ ਸਿੱਧੇ ਸਾਦੇ ਖੇਤੀ ਕਰਨ ਵਾਲਾ, ਖੇਤੀਬਾੜੀ ਵਾਲੇ ਬੰਦੇ ਆ।
ਲੈ ਵੀ ਐ ਹਰਮਨ, ਲੈ ਵੀ ਜੱਟਾ, ਦੇ ਵੀਡੀਓ ਦਾ ਵੱਟਾ, ਉਹ ਕਰੇਗਾ ਤੂੰ ਤਾਂ ਕੰਮ।
ਹਰਮਨ, ਬਸ ਬਸ, ਸ਼ਾਂਤ ਹੋ ਜਾਓ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ, ਅੱਜ ਦੀ ਵੀਡੀਓ, ਜਿੱਥੇ ਆਪਾਂ ਗਏ ਸੀ ਮਾਤਾ ਸ਼ੀਤਲਾ ਮਾਤਾ ਮੰਦਿਰ ਵਿੱਚ ਮੱਥਾ ਟੇਕਣ, ਜਾਨੀ ਬਾਸੜੀ ਦਾ ਮੇਲਾ ਕਹਿੰਦੇ ਨੇ, ਬਾਸੜੀ ਦਾ ਮੱਥਾ ਟੇਕਦੇ ਹੁੰਦੇ ਨੇ ਆਪਾਂ ਸ਼ੀਤਲਾ ਮਾਤਾ ਮੰਦਿਰ ਦਾ, ਜੋ ਇੱਥੋਂ ਸਾਥੋਂ ਥੋੜ੍ਹੀ ਜਿਹੀ ਦੂਰੀ ਤੇ ਇਹ ਮੰਦਿਰ ਬਣਿਆ ਹੋਇਆ। ਬਹੁਤ ਤਕੜਾ ਮੰਦਿਰ ਹੈ, ਬਹੁਤ ਵੱਡਾ ਮੰਦਿਰ ਹੈ। ਉੱਥੇ ਆਪਾਂ ਅੱਜ ਟੇਕ ਕੇ ਆਏ ਸੀ ਮੱਥਾ ਤੇ ਤੁਹਾਨੂੰ ਮੰਦਿਰ ਵੀ ਦਿਖਾਇਆ ਤੇ ਦੱਸਿਆ ਵੀ ਇਹ ਮਾਤਾ ਦਾ ਮੰਦਿਰ ਕਿੱਥੇ ਬਣਿਆ। ਇਹ ਮਾਤਾ ਦਾ ਮੰਦਿਰ ਬਣਿਆ ਹੋਇਆ ਜੀ ਸਾਥੋਂ ਕੋਈ 5-6 ਕਿਲੋਮੀਟਰ ਦੀ ਦੂਰੀ ਤੇ ਬਣਦਾ ਕਾਲਨ ਹੈ। ਉੱਥੇ ਬਹੁਤ ਵੱਡਾ ਮੰਦਿਰ ਮਾਤਾ ਸ਼ੀਤਲਾ ਮਾਤਾ। ਬਹੁਤ ਦੂਰੋਂ ਦੂਰੋਂ ਸੰਗਤ ਚੱਲ ਕੇ ਇਸ ਜਗ੍ਹਾ ਤੇ ਮੱਥਾ ਟੇਕਣ ਆਉਂਦੀ ਹੈ ਤੇ ਹਰ ਇੱਕ ਦੀਆਂ ਮਨੋਕਾਮਨਾ ਵੀ ਇੱਥੇ ਜੋ ਸੁੱਖ ਸੁੱਖ ਦੇ ਉਹਦੇ ਪੂਰਨ ਹੁੰਦੀਆਂ ਨੇ। ਸੋ ਫਿਲਹਾਲ ਅੱਜ ਦੇ ਬਲੌਗ ਨੂੰ, ਅੱਜ ਦੀ ਵੀਡੀਓ ਨੂੰ ਆਪਾਂ ਤਕਰੀਬਨ ਇੱਥੇ ਹੀ ਬੰਦ ਕਰਦੇ ਹਾਂ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ। ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।